ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਮਸ਼ੀਨ ਚੱਲਦੀ ਆ। ਅੱਜ ਬਾਈ ਹੋ ਗਏ ਲੇਟ, ਲੇਟ ਹੋ ਗਏ ਐ, ਰਾਤ ਪੈ ਗਿਆ ਮੀਂਹ। ਮਸ਼ੀਨ ਲਾਉਂਦੇ ਲਾਉਂਦੇ ਵੱਜ ਗਏ 10। ਤੇਲ ਲਿਆਂਦਾ ਪਹਿਲਾਂ, ਫਿਰ ਜਦੇ ਮੈਂ ਰੋਟੀ ਲੰਘ ਗਿਆ, ਬਲੌਗ ਸਟਾਰਟ ਨਹੀਂ ਹੋਇਆ। ਤੇ ਹੁਣ ਰੋਟੀ ਰੂਟੀ ਫੜਾ ਕੇ ਚੱਲੇ ਆ। ਹੁਣ ਲਾਣੇਦਾਰ ਕਹਿੰਦਾ ਸਕੰਜਵੀ ਸਕੁੰਜਵੀ ਪਿਲਾ ਦੇ। ਹੁਣ ਆਪਾਂ ਚੱਲੇ ਆ ਸਕੰਜਵੀ ਬਣਾਉਣ, ਸਕੰਜਵੀ ਬਣਾ ਲਿਆਈਏ। ਰਾਤ ਬਈ ਮੀਂਹ ਪੈ ਲਿਆ ਸੋਹਣਾ, ਉਹਦੇ ਕਰਕੇ ਬਈ ਆ ਧੁੱਪ ਲੱਗੀ ਆ, ਉਹਦੇ ਬਾਅਦ ਮਸ਼ੀਨ ਚੱਲੀ ਆ। ਹੁਣ ਟਾਈਮ ਦਾ ਹੋਇਆ ਬਾਈ 2 ਵਜੇ ਕਰੀਬ। ਅੱਜ ਟਾਈਮ ਜ਼ਿਆਦਾ ਹੋ ਗਿਆ, ਕਹਿੰਦਾ ਸਿਹਤ ਠੀਕ ਨਹੀਂ ਤੀ ਅੱਜ, ਸਿਰ ਬਹੁਤ ਦੁਖ ਰਿਹਾ ਤਾ, ਗਰਮੀ ਬਹੁਤ ਆ ਬਾਈ। ਮਸ਼ੀਨ ਚੱਲ ਰਹੀ ਆ ਆਪਣੀ ਪੂਰੀ ਜੋਰਾਂ ਸ਼ੋਰਾਂ ਤੇ। ਅੱਜ ਵੱਢ ਤੇ ਆਪਾਂ ਨੇ ਹੁਣ ਤੱਕ 5 1, 3 1, 2 1, ਕਿੰਨੇ ਹੋ ਗਏ? 5 ਤੇ 3, 8, 2, 10, 10 ਕਿੱਲੇ ਵੱਢ ਤੇ ਬਾਈ। ਟਾਈਮ ਹੋ ਗਿਆ 2 ਵੱਜ ਗਏ, 2 ਵੱਜ ਕੇ ਕੁਛ ਮਿੰਟ ਹੋ ਗਏ। ਬਾਕੀ ਦੇਖਦੇ ਹਾਂ ਹੋਰ ਕਿੰਨੇ ਕੁ ਵੱਢ ਹੁੰਦੇ ਆ ਉਰੇ, ਵੀ ਕਿੰਨੇ ਕੁ ਨੇ। ਔਰ ਉਹਨੇ ਕਿਹਾ ਤਾਂ ਹੈਗਾ 13-14 ਕਿੱਲੇ ਇੱਕ ਬੰਦੇ ਦੇ ਹੀ ਆ। ਦੇਖਦੇ ਹਾਂ ਹੁਣ ਕਿੰਨੇ ਕੁ ਹੁੰਦੇ ਆ। 10 ਤਾਂ ਵੱਢ, 10 ਉਰੇ ਵੱਢ ਹੋਏ ਆ, ਉਰੇ ਵੱਢ ਹੋ ਗਏ ਅੱਠ, ਦੋ ਉੱਧਰ, ਹਾਂ, ਉਰੇ ਅੱਠ ਵੱਢ ਹੋ ਗਏ, ਬਾਕੀ ਰਹਿੰਦੇ ਆ ਬਾਈ। ਦੇਖ ਲਓ, 13-14 ਕਹਿੰਦੇ ਆ ਉਹ। ਬਾਕੀ ਦੇਖਦੇ ਆ ਕਿੰਨੇ ਕੁ ਵਢਾਉਣੇ ਆ ਹੁਣ, ਕਿੰਨੇ ਕੁ ਰਹਿੰਦੇ ਆ, ਕਿੰਨੇ ਕੁ ਵੱਢ ਹੁੰਦੇ ਆ, ਇਹ ਹੁਣ ਵੱਢੇ ਤੇ ਪਤਾ ਲੱਗੂਗਾ। ਹੁਣ ਆਪਾਂ ਚੱਲਦੇ ਆ, ਸਕੰਜਵੀ ਬਣਾ ਲਈਏ, ਉਹਦੇ ਬਾਅਦ ਫਿਰ ਤੁਹਾਨੂੰ ਪਤਾ ਸ਼ਾਮ ਦਾ ਟਾਈਮ ਹੋ ਜਾਣਾ ਇੰਨੇ ਨੂੰ ਰੋਟੀ ਰੂਟੀ ਦਾ। ਲਓ ਜੀ, ਆਪਾਂ ਸਕੰਜਵੀ ਪਿਲਾਤੀ। ਸਕੰਜਵੀ ਮਤਲਬ ਸਪਰਾਈਟ 'ਚ ਨਿੰਬੂ ਪਾ ਕੇ। ਹੋਰ ਬਰਫ਼ ਬੁਰਫ਼ ਤਾਂ ਮਿਲੀ ਨਹੀਂ, ਫਿਰ ਆਪਾਂ ਜੁਗਾੜ ਲਾਤਾ, ਸਪਰਾਈਟ 'ਚ ਨਿੰਬੂ ਪਾ ਲਏ, ਉਹ ਵੀ ਸਕੰਜਵੀ ਵਰਗਾ ਹੀ ਬਣ ਗਿਆ। ਠੰਡਾ ਮਿਲ ਗਿਆ ਜੀ, ਐਨ ਚਿਲਡ। ਤੇ ਬਾਕੀ ਚੱਲ ਰਿਹਾ ਕੰਮ, ਟਾਈਮ ਹੋ ਗਿਆ 4:15 ਹੋ ਗਏ। ਤੇ ਬਾਕੀ ਬਸ ਹੁਣ ਚੱਲਦੇ ਆਂ ਆਪਾਂ, ਆਪਣਾ ਕੰਮ ਹੁਣ ਨਿਬੜ ਗਿਆ। ਲਾਣੇਦਾਰ ਨੂੰ ਮਿਣ ਤੇ ਸਾਰੇ ਖੇਤ, ਜਿਹੜੇ ਤੋਂ ਬਾਅਦ ਹੋਰ ਵੱਢਣੇ ਚਾਰ ਖੱਤੀਆਂ, ਉਹ ਵੀ ਮਿਣਤੀਆਂ। ਜਿਹੜੀਆਂ ਉਹਦੇ ਉੱਪਰ ਵੱਢ ਹੋਣਗੀਆਂ, ਉਹ ਲਾਣੇਦਾਰ ਆਪੇ ਮਿਣ ਲੂਗਾ। ਬਾਕੀ ਰੱਬ ਤੁਹਾਡਾ ਭਲਾ ਕਰੇ। ਬਸ ਚੱਲਦੇ ਆਂ ਆਪਾਂ ਹੁਣ, ਰੋਟੀ ਰੂਟੀ ਬਣਾਉਂਦੇ ਆਂ ਜਾ ਕੇ।
ਲਾਣੇਦਾਰ ਵੀ ਆਉਂਦਾ ਇੱਧਰ, ਉਹ ਉੱਥੇ ਬੈਠਾ ਸੀ ਪਹਿਲਾਂ ਛਾਵਾਂ 'ਚ। ਉਹ ਖੜਾ ਮੋਟਰਸਾਈਕਲ। ਆਹ ਚੱਲਦੀ ਆ ਮਸ਼ੀਨ ਗਾਇਸ ਵੀਰੇ। ਗਾਇਸ ਵੀਰੇ, ਉਹ ਪਿੱਛੇ ਫੈਕਟਰੀ ਜੀ ਆ ਕੋਈ, ਇੱਕ ਫੈਕਟਰੀ ਜੀ ਇੱਧਰ ਆ ਸਾਹਮਣੇ, ਬਿਲਡਿੰਗਾਂ ਜਿਹੀਆਂ ਖੜੀਆਂ, ਉਹ ਵੀ ਫੈਕਟਰੀ ਆ। ਉੱਥੇ ਤਾਂ ਬਿਜਲੀ ਬਣਦੀ ਆ, ਉਰੇ ਪਤਾ ਨਹੀਂ ਕੀ ਬਣਦਾ। ਗਾਇਸ ਵੀਰੇ, ਕੰਮ ਚੱਲੇ ਰਾ ਮਾਰੋ ਮਾਰ। ਗਾਇਸ ਵੀਰੇ, 10 ਦਿਨ ਦਾ ਕੰਮ ਆ ਆਪਣੇ ਕੋਲ ਬਸ। ਚੱਕ ਦੋ ਫੱਟੇ, ਨੱਪ ਦੋ ਕਿੱਲੀ, ਸੁਬਾਹ ਨੂੰ ਜਲੰਧਰ, ਸ਼ਾਮ ਨੂੰ ਦਿੱਲੀ। ਇਹਦੇ ਬਾਅਦ ਲਾਵਾਂਗੇ ਮੂੰਗੀ ਦਾ ਸੀਜ਼ਨ। ਲਾ ਕੇ ਉਰੇ 10 ਦਿਨ ਜਿਹੜੇ ਲੱਗਦੇ ਆ। ਐਮਪੀ ਵੀਰੇ, ਐਮਪੀ ਚੱਲਾਂਗੇ, ਐਮਪੀ।